ਸਾਖੀ ਨੂੰ ਅਖੀਰ ਤੱਕ ਸੁਣਿਓ ਤੇ ਸ਼ੇਅਰ ਕਰਨਾ ਨਾ ਭੁੱਲਣਾ। ਅੱਜ ਗੱਲ ਕਰਾਂਗੇ ਗੁਰੂ ਘਰ ਦੇ ਪਹਿਲੇ ਕੀਰਤਨੀਏ, ਗੁਰੂ ਨਾਨਕ ਪਾਤਸ਼ਾਹ ਨਾਲ ਕੀਰਤਨ ਕਰਨ ਵਾਲੇ ਭਾਈ ਮਰਦਾਨਾ ਜੀ ਦੀ। ਭਾਈ ਮਰਦਾਨਾ ਜੀ ਗੁਰੂ ਨਾਨਕ ਪਾਤਸ਼ਾਹ ਨਾਲੋਂ ਉਮਰ ਵਿੱਚ ਦਸ ਸਾਲ ਵੱਡੇ ਸਨ। ਭਾਵ ਭਾਈ ਮਰਦਾਨਾ ਜੀ ਦਾ ਜਨਮ ਚੌਦਾਂ ਸੌ ਉਣਾਹਠ ਈਸਵੀ ਨੂੰ ਬਾਬਾ ਬਦਰਾ ਜੀ ਦੇ ਘਰ ਮਾਤਾ ਲੱਖੋ ਜੀ ਦੀ ਪਾਵਨ ਕੁੱਖੋਂ ਹੋਇਆ ਸੀ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਮਰਦਾਨਾ ਸ਼ਬਦ ਦੇ ਅਰਥ ਕੀਤੇ ਹਨ ਮਿਹਰ ਪਲੱਸ ਮਰਦ, ਮਰਦਾਨਾ। ਤੇ ਹੁਣ ਗੱਲ ਕਰਦੇ ਹਾਂ ਭਾਈ ਮਰਦਾਨਾ ਜੀ ਦੇ ਜੀਵਨ ਬਾਰੇ। ਭਾਈ ਮਰਦਾਨਾ ਜੀ ਦਾ ਜਨਮ ਬੇਸ਼ੱਕ ਮਰਾਸੀ ਘਰਾਣੇ ਵਿੱਚ ਹੋਇਆ ਸੀ, ਜਿਸ ਕਰਕੇ ਲੋਕ ਉਹਨਾਂ ਨੂੰ ਡੂਮ ਕਹਿੰਦੇ ਸਨ ਅਤੇ ਦੁਰਕਾਰਦੇ ਸਨ। ਕਈ ਲੋਕ ਤਾਂ ਗੁਰੂ ਨਾਨਕ ਪਾਤਸ਼ਾਹ ਨੂੰ ਕਰਾਹੀਆ ਕਹਿੰਦੇ ਸਨ ਅਤੇ ਭਾਈ ਮਰਦਾਨੇ ਨੂੰ ਕਰਾਹੀਏ ਦਾ ਡੂਮ। ਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਉਹਨਾਂ ਨੇ ਹਮੇਸ਼ਾ ਹੀ ਭਾਈ ਮਰਦਾਨੇ ਨੂੰ ਆਪਣਾ ਭਰਾ, ਆਪਣਾ ਭਾਈ ਕਹਿ ਕੇ ਗਲ ਨਾਲ ਲਾਇਆ। ਜੋ ਵੀ ਯਾਤਰਾ ਮਹਾਰਾਜ ਨੇ ਕੀਤੀਆਂ, ਉਦਾਸੀਆਂ ਕੀਤੀਆਂ, ਹਰ ਇੱਕ ਉਦਾਸੀ ਵਿੱਚ ਭਾਈ ਮਰਦਾਨੇ ਨੂੰ ਆਪਣੇ ਨਾਲ ਰੱਖਿਆ। ਜਦੋਂ ਗੁਰੂ ਨਾਨਕ ਪਾਤਸ਼ਾਹ ਆਪਣੇ ਪਹਿਲੇ ਸਿੱਖ ਭਾਈ ਲਾਲੋ ਦੇ ਘਰ ਅਹਿਮਦਾਬਾਦ ਵਿਖੇ ਗਏ ਤਾਂ ਉੱਥੇ ਭਾਈ ਮਰਦਾਨੇ ਨੂੰ ਭਾਈ ਲਾਲੋ ਦੀ ਸੁੱਕੀ ਰੋਟੀ ਵਿੱਚ ਵੀ ਛੱਤੀ ਪ੍ਰਕਾਰ ਦੇ ਭੋਜਨ ਦਾ ਰਸ ਆਇਆ ਸੀ। ਇਹ ਭਾਈ ਲਾਲੋ ਦੀ ਕਮਾਈ ਸੀ ਅਤੇ ਗੁਰੂ ਨਾਨਕ ਸਾਹਿਬ ਦੀ ਮਿਹਰ ਸੀ। ਮਹਾਰਾਜ ਜੀ ਨੇ ਜਿਸ ਜਿਸ ਜਗ੍ਹਾ 'ਤੇ ਵੀ ਜਾ ਕੇ ਲੋਕਾਂ ਨੂੰ ਸੁਧਾਰਿਆ, ਉਸ ਜਗ੍ਹਾ 'ਤੇ ਭਾਈ ਮਰਦਾਨੇ ਦਾ ਹੀ ਸਹਾਰਾ ਲਿਆ। ਭਾਈ ਮਰਦਾਨੇ ਨੂੰ ਹੀ ਮੂਹਰੇ ਰੱਖ ਕੇ ਗੁਰੂ ਨਾਨਕ ਪਾਤਸ਼ਾਹ ਨੇ ਹਰ ਇੱਕ ਜੋ ਔਗਣ ਸੀ, ਜੋ ਪਾਪੀ ਸੀ, ਉਸ ਦਾ ਸੁਧਾਰ ਕੀਤਾ, ਜਿਨ੍ਹਾਂ ਵਿੱਚੋਂ ਮੁੱਖ ਤੌਰ 'ਤੇ ਸੱਜਣ ਠੱਗ, ਕਾਮਰੂਪ ਦੀ ਜਾਦੂਗਰਨੀ, ਬਲੀ ਕੰਧਾਰੀ, ਹਮਸਾ ਗੌਂਜ, ਹਮਸਾ ਗੌਂਸ, ਸੱਜਣ ਠੱਗ ਅਤੇ ਹੋਰ ਹੀ ਬੇਅੰਤ ਲੋਕ ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਨੇ ਤਾਰਿਆ। ਇੱਕ ਗੱਲ ਭਾਈ ਮਰਦਾਨੇ ਦੀ ਇੱਥੇ ਦੱਸਣਯੋਗ ਹੈ ਕਿ ਜਦੋਂ ਭਾਈ ਮਰਦਾਨੇ ਨੇ ਗੁਰੂ ਨਾਨਕ ਸਾਹਿਬ ਨੂੰ ਕਿਹਾ ਕਿ ਗੁਰੂ ਨਾਨਕ ਪਾਤਸ਼ਾਹ ਜੀ, ਤੁਹਾਡੇ ਤੇ ਮੇਰੇ ਵਿੱਚ ਕੋਈ ਫਰਕ ਨਹੀਂ ਹੈ, ਤਦ ਗੁਰੂ ਸਾਹਿਬ ਨੇ ਪੁੱਛਿਆ ਕਿ ਮਰਦਾਨੇ, ਉਹ ਕਿਵੇਂ? ਤਦ ਭਾਈ ਮਰਦਾਨੇ ਨੇ ਹੱਸ ਕੇ ਕਿਹਾ, ਤੂੰ ਖੁਦਾਈ ਦਾ ਡੂਮ ਹੈ ਤੇ ਮੈਂ ਤੇਰਾ ਡੂਮ। ਭਾਵ ਕਿ ਤੂੰ ਰੱਬ ਦਾ ਪਿਆਰਾ ਹੈ ਤੇ ਮੈਂ ਤੇਰਾ, ਤੂੰ ਰੱਬ ਨੂੰ ਦੇਖਿਆ ਹੈ ਤੇ ਮੈਂ ਤੈਨੂੰ ਦੇਖਿਆ ਹੈ। ਗੁਰੂ ਨਾਨਕ ਪਾਤਸ਼ਾਹ ਨੇ ਵੀ ਜਦੋਂ ਧੁਰ ਦਰਗਾਹ ਦੀ ਬਾਣੀ ਆਉਣੀ, ਉਹ ਸਭ ਤੋਂ ਪਹਿਲਾਂ ਭਾਈ ਮਰਦਾਨੇ ਦੇ ਹੱਥੋਂ ਹੀ ਰਬਾਬ ਵਜਾ ਕੇ ਸੰਗਤਾਂ ਨੂੰ ਸਰਵਣ ਕਰਾਉਣੀ ਸੀ। ਇਸ ਲਈ ਜਦੋਂ ਕਦੇ ਵੀ ਮਹਾਰਾਜ ਨੇ ਕੋਈ ਵੀ ਗੁਰਬਾਣੀ ਜੋ ਧੁਰ ਦਰਗਾਹੋਂ ਆਉਣੀ, ਉਹ ਗਾਉਣ ਕੀਤੀ, ਉਹ ਭਾਈ ਮਰਦਾਨੇ ਨੇ ਰਬਾਬ ਰਾਹੀਂ ਹੀ ਸੰਗਤਾਂ ਨੂੰ ਸੁਣਾਈ।
ਭਾਈ ਮਰਦਾਨੇ ਦਾ ਵਿਆਹ ਬੀਬੀ ਰਾਖੀ ਜੀ ਨਾਲ ਹੋਇਆ ਅਤੇ ਉਹਨਾਂ ਦੇ ਦੋ ਸੁਪੁੱਤਰ ਬਾਬਾ ਰਜਾਦਾ ਜੀ ਤੇ ਬਾਬਾ ਸਜਾਦਾ ਜੀ ਹੋਏ ਅਤੇ ਉਹਨਾਂ ਦੀ ਇੱਕ ਪੁੱਤਰੀ ਬੀਬੀ ਕਾਕੀ ਜੀ ਸੀ। ਭਾਈ ਮਰਦਾਨਾ ਜੀ ਨੇ ਗੁਰੂ ਸਾਹਿਬ ਦੇ ਵਸਾਏ ਹੋਏ ਨਗਰ ਕਰਤਾਰਪੁਰ ਵਿੱਚ ਹੀ ਆਪਣੇ ਜੋ ਅੰਤਿਮ ਸਵਾਸ ਲਏ ਸਨ। ਪੰਦਰਾਂ ਸੌ ਚੌਂਤੀ ਈਸਵੀ ਵਿੱਚ ਉਹ ਇਸ ਲੋਕ ਨੂੰ ਛੱਡ ਕੇ ਸੱਚਖੰਡ ਜਾ ਬਿਰਾਜੇ। ਇੱਥੇ ਦੱਸਣਯੋਗ ਇਹ ਗੱਲ ਵੀ ਹੈ ਕਿ ਭਾਈ ਮਰਦਾਨੇ ਦੇ ਪਰਿਵਾਰ ਵਿੱਚ ਹੀ ਕੀਰਤਨ ਦੀ ਜੋ ਦਾਤ ਸੀ, ਉਹ ਮਹਾਰਾਜ ਨੇ ਪੰਚਮ ਪਾਤਸ਼ਾਹ ਤੱਕ ਬਣਾਈ ਰੱਖੀ। ਸੱਤਾ ਤੇ ਬਲਵੰਡ ਜੋ ਮਹਾਰਾਜ ਜੀ ਦੇ ਕੀਰਤਨੀਏ ਸਨ ਪੰਚਮ ਪਾਤਸ਼ਾਹ ਦੇ, ਉਹ ਭਾਈ ਮਰਦਾਨਾ ਜੀ ਦੇ ਹੀ ਪੜਪੋਤੇ ਸਨ। ਪਰੰਤੂ ਜਦੋਂ ਉਹਨਾਂ ਨੂੰ ਹੰਕਾਰ ਹੋ ਗਿਆ, ਉਸ ਤੋਂ ਬਾਅਦ ਹੀ ਮਹਾਰਾਜ ਜੀ ਨੇ ਆਮ ਸਿੱਖਾਂ ਨੂੰ ਕੀਰਤਨ ਦੀ ਦਾਤ ਬਖਸ਼ੀ। ਉਸ ਤੋਂ ਪਹਿਲਾਂ ਗੁਰੂ ਘਰ ਵਿੱਚ ਕੀਰਤਨ ਦੀ ਦਾਤ ਸਿਰਫ ਤੇ ਸਿਰਫ ਭਾਈ ਮਰਦਾਨਾ ਜੀ ਦੇ ਹੀ ਪਰਿਵਾਰ ਕੋਲ ਸੀ। ਪਰ ਜਦੋਂ ਉਹਨਾਂ ਨੂੰ ਹੰਕਾਰ ਹੋਇਆ, ਉਸ ਤੋਂ ਬਾਅਦ ਹੀ ਪੰਚਮ ਪਾਤਸ਼ਾਹ ਨੇ ਇਹ ਦਾਤ ਆਮ ਸਿੱਖਾਂ ਨੂੰ ਦਿੱਤੀ। ਭਾਈ ਮਰਦਾਨੇ ਦੇ ਜੀਵਨ ਦੀ ਹਰ ਇੱਕ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਭਾਈ ਮਰਦਾਨੇ ਜੀ ਦੀ ਜੀਵਨ ਦੀ ਕਿਹੜੀ ਜੋ ਸਾਖੀ ਹੈ ਉਹ ਸਭ ਤੋਂ ਵਧੀਆ ਲੱਗਦੀ ਹੈ, ਤੁਹਾਨੂੰ ਉਹ ਵੀ ਸਰਵਣ ਕਰਾਵਾਂਗੇ।